ਮੈਂ ਗੱਟੂ ਗੱਡੀ ਲਿਆ, ਸੂਏ 'ਚ ਪਾਣੀ ਹੈਗਾ ਹੈ ਚੱਲਦਾ।
ਇੰਨਾ ਮੀਡੀਆ ਥੋੜੀ ਵੀ ਜਿੰਨਾ ਧੱਕੇ ਮਾਰਦੇ ਹੈ।
ਉਹ ਆਪ ਹੀ ਜ਼ੋਰ ਲਾਈ ਹੁਣ ਕਿਹਾ।
ਸੋ ਬੀਤੇ ਦਿਨੀ ਰਾਜਵੀਰ ਜਵੰਦਾ ਦਾ ਸੰਸਕਾਰ ਕੀਤਾ ਗਿਆ। ਸੋ ਅੱਜ ਪਿੰਡ ਪੋਨਾ ਦੇ ਵਿੱਚ ਮੌਜੂਦ ਆ, ਜਿੱਥੇ ਜੇ ਗੱਲ ਕਰੀਏ ਤਾਂ ਰੀਤੀ ਰਿਵਾਜਾਂ ਦੇ ਅਨੁਸਾਰ ਜਿਹੜਾ ਅੱਜ ਉਹਨਾਂ ਦੇ ਫੁੱਲ ਚੁਗੇ ਜਾ ਰਹੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਦੇ ਉੱਪਰ ਜਿਹੜਾ ਅੰਤਿਮ ਸੰਸਕਾਰ, ਸੋ ਅੰਤਿਮ ਸੰਸਕਾਰ ਇਸੇ ਜਗ੍ਹਾ ਦੇ ਉੱਪਰ ਕੀਤਾ ਗਿਆ ਸੀ। ਸੋ ਅੱਜ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸੇ ਜਗ੍ਹਾ ਦੇ ਉੱਪਰ ਪਰਿਵਾਰ ਦੇ ਵੱਲੋਂ ਜਿਹੜੇ ਫੁੱਲ ਚੁਗੇ ਗਏ ਨੇ। ਸੋ ਇਸੇ ਜਗ੍ਹਾ ਦੇ ਉੱਪਰ ਜਿਹੜੀ ਅੰਤਿਮ ਵਿਦਾਈ ਹੈ, ਇਹ ਰਾਜਵੀਰ ਜਵੰਦਾ ਨੂੰ ਦਿੱਤੀ ਗਈ ਸੀ। ਸੋ ਗੱਲ ਕਰੀਏ ਤਾਂ ਪੰਜਾਬ ਪੰਜਾਬੀਅਤ ਲਈ ਕਾਫੀ ਕੁਝ ਕੀਤਾ ਸੀ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਪਿੰਡ ਦੇ ਸਾਰੇ ਜਿਹੜੇ ਮੋਹਤਬਰ ਲੋਕ, ਪਿੰਡ ਦੇ ਵਿੱਚ ਕਾਫੀ ਸ਼ੋਕ ਦੀ ਲਹਿਰ ਹੈ। ਸੋ ਪਿੰਡ ਦੇ ਸਰਪੰਚ ਵੀ ਮੌਜੂਦ ਸੀ। ਭਾਵੇਂ ਕਲਾਕਾਰਾਂ ਦੀ ਗੱਲ ਕਰ ਲਈਏ, ਜਿਹੜੇ ਕਲਾਕਾਰ ਨੇ ਕੰਵਰ ਗਰੇਵਾਲ ਤੇ ਹੋਰ ਜਿਹੜੇ ਕਲਾਕਾਰ ਇਸ ਜਗ੍ਹਾ ਦੇ ਉੱਪਰ ਮੌਜੂਦ ਸੀ, ਭਾਵੇਂ ਕੁਲਿੰਦਰ ਬਿੱਲਾ ਦੀ ਗੱਲ ਕਰ ਲਈਏ। ਸੋ ਦੁੱਖ ਦੀ ਘੜੀ ਦੇ ਵਿੱਚ ਪੂਰਾ ਪਰਿਵਾਰ ਦੇ ਨਾਲ ਜਿਹੜੀ ਫਿਲਮ ਇੰਡਸਟਰੀ ਦੀ ਗੱਲ ਕਰ ਲਈਏ ਜਾਂ ਪੰਜਾਬੀ ਇੰਡਸਟਰੀ ਦੀ ਗੱਲ ਕਰ ਲਈਏ, ਸਾਰੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਸੀ। ਸੋ ਬਿਲਕੁਲ ਜੇ ਗੱਲ ਕਰੀਏ ਤਾਂ ਭਾਵੇਂ ਜਸਵਿੰਦਰ ਭੱਲਾ ਦੀ ਗੱਲ ਕਰ ਲਈਏ, ਸੋ 2 ਮਹੀਨਿਆਂ ਦੇ ਵਿੱਚ ਕਾਫੀ ਪੰਜਾਬ ਨੂੰ ਵੱਡਾ ਘਾਟਾ ਪਿਆ ਤੇ ਪੰਜਾਬ ਨੂੰ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ। ਸੋ ਬਿਲਕੁਲ ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਸਵਿੰਦਰ ਭੱਲਾ ਤੋਂ ਬਾਅਦ ਰਾਜਵੀਰ ਜਵੰਦਾ ਸੋ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਜਾਂਦੇ ਨੇ। ਸੋ ਉਹ ਜਿਹੜੇ ਉਹਨਾਂ ਦੇ ਫੈਨਸ ਨੇ ਜਾਂ ਪਰਿਵਾਰਕ ਲੋਕ ਨੇ, ਉਹਨਾਂ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਹੈ। ਜਿਹੜੇ ਉਹਨਾਂ ਦੇ ਫੈਨਸ ਨੇ ਜਾਂ ਪਿੰਡ ਦੇ ਲੋਕ ਨੇ, ਉਹ ਅਜੇ ਵੀ ਵਿਸ਼ਵਾਸ ਨਹੀਂ ਕਰ ਪਾ ਰਹੇ ਕਿ ਇੰਨੇ ਘੱਟ ਸਮੇਂ ਦੇ ਵਿੱਚ ਜਿਹੜਾ ਰਾਜਵੀਰ ਜਵੰਦਾ ਹੈ, ਸਾਨੂੰ ਜਿਹੜਾ ਅਲਵਿਦਾ ਆਖ ਗਿਆ। ਸੋ ਅੱਜ ਜਿਹੜੇ ਰੀਤੀ ਰਿਵਾਜਾਂ ਦੇ ਨਾਲ ਜਿਹੜੇ ਫੁੱਲ ਚੁਗਣ ਦੀ ਜਿਹੜੀ ਰਸਮ ਹੈ ਉਹ ਕੀਤੀ ਗਈ। ਸੋ ਬੀਤੇ ਦਿਨੀ ਵਰਿੰਦਰ ਘੁੰਮਣ, ਸੋ ਉਹਨਾਂ ਨੇ ਪੰਜਾਬ ਦੇ ਲਈ ਕਾਫੀ ਕੁਝ ਕੀਤਾ ਤੇ ਕਾਫੀ ਵੱਡਾ ਨਾਮ ਹੈ। ਸੋ ਉਹ ਪੂਰੇ ਵਰਲਡ ਤੱਕ ਉਹਨਾਂ ਨੇ ਨਾਮ ਕਮਾਇਆ ਹੈ।
ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ। ਜੇ ਗੱਲ ਕਰੀਏ ਤਾਂ ਕਾਫੀ ਵੱਡਾ ਨਾਮ ਹੈ ਵਰਿੰਦਰ ਘੁੰਮਣ ਦਾ ਵੀ। ਸੋ ਤਿੰਨ ਜਿਹੜੇ ਚੜ੍ਹਦੇ ਸੂਰਜ ਕਹਿ ਸਕਦੇ ਹਾਂ, ਚੜ੍ਹਦੇ ਸੂਰਜ ਜਿਹੜੇ ਤਿੰਨ ਚੜ੍ਹਦੇ ਸੂਰਜ ਸੋ ਦੇ ਨੂੰ ਜਿਹੜਾ ਅਲਵਿਦਾ ਆਖਦੇ ਨੇ। ਸੋ ਬਿਲਕੁਲ ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਿੰਡ ਪੋਨਾ ਦੇ ਵਿੱਚ ਕਾਫੀ ਮਾਹੌਲ ਹੈ ਤੇ ਕਾਫੀ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਜਿਹੜਾ ਪਰਿਵਾਰ ਆ ਅਜੇ ਤੱਕ ਸਦਮੇ ਤੋਂ ਬਾਹਰ ਨਹੀਂ ਆ ਸਕਿਆ, ਕਿਉਂਕਿ ਜਿਹੜੇ ਬੱਚੇ ਨੇ ਕਾਫੀ ਛੋਟੇ ਨੇ। ਪਰਿਵਾਰ ਦੇ ਵਿੱਚ ਜਿਹੜੇ ਮਾਤਾ ਜੀ ਹੈ, ਮਾਤਾ ਵੀ ਅੱਜ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆ ਰਹੇ ਸੀ। ਮਾਤਾ ਜੀ ਦਾ ਕਹਿਣਾ ਘੱਟ ਉਮਰ ਦੇ ਵਿੱਚ ਇਸ ਤਰੀਕੇ ਨਾਲ ਵਿਛੋੜਾ ਦੇ ਜਾਣਾ ਕਾਫੀ ਨਾ ਪੂਰਾ ਹੋਣ ਵਾਲਾ ਘਾਟਾ। ਸੋ ਬਿਲਕੁਲ ਵਾਕਈ ਜਿਹੜਾ ਇਹ ਘਾਟਾ ਪੂਰਾ ਨਹੀਂ ਹੋ ਸਕਦਾ, ਕਿਉਂਕਿ ਜਿਸ ਦਾ ਘਰ ਦਾ ਜੀ ਗਿਆ ਉਹੀ ਇਸ ਨੂੰ ਜਿਹੜਾ ਅਨੁਮਾਨ ਲਗਾ ਸਕਦਾ ਕਿ ਪਰਿਵਾਰ ਨੂੰ ਕਿਸ ਤਰੀਕੇ ਦਾ ਘਾਟਾ ਪਿਆ, ਕਿਉਂਕਿ ਜਿਹੜੇ ਬੱਚੇ ਨੇ ਕਾਫੀ ਛੋਟੇ ਨੇ। ਇੱਕ ਛੋਟਾ ਬੱਚਾ 4 ਸਾਲ ਦਾ ਹੈ, ਸੋ ਜਿਹੜੀ ਇੱਕ ਬੇਟੀ ਹੈ 7 ਤੋਂ 8 ਸਾਲ ਦੀ ਹੈ। ਸੋ ਜਿਹੜੀ ਦੱਸਿਆ ਜਾ ਰਿਹਾ ਕਿ ਜਿਹੜੀ ਭੋਗ ਪਾਠ ਦੇ ਭੋਗ ਨੇ ਉਹ 17 ਅਕਤੂਬਰ ਨੂੰ ਇਸੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਏ ਜਾਣਗੇ। ਸੋ ਫਿਲਹਾਲ ਦੀ ਘੜੀ ਜਿਹੜੀ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਫੈਨਸ ਵੀ ਕਾਫੀ ਰੋ ਰੋ ਕੇ ਬੁਰਾ ਹਾਲ ਹੈ ਤੇ ਪੰਜਾਬ ਦੇ ਜਿਹੜੇ ਚੜ੍ਹਦੇ ਸੂਰਜ ਇਹਨਾਂ 2 ਮਹੀਨਿਆਂ ਦੇ ਵਿੱਚ ਜਿਹੜੇ ਅਲਵਿਦਾ ਆਖੇ ਨੇ ਪੰਜਾਬ ਨੂੰ। ਭਾਵੇਂ ਜਸਵਿੰਦਰ ਭੱਲਾ ਦੀ ਗੱਲ ਕਰੀਏ, ਰਾਜਵੀਰ ਜਵੰਦਾ ਦੀ ਗੱਲ ਕਰ ਲਈਏ, ਤਾਂ ਭਾਵੇਂ ਬੀਤੇ ਦਿਨੀ ਵਰਿੰਦਰ ਘੁੰਮਣ ਦੀ ਗੱਲ ਕਰ ਲਈਏ। ਸੋ ਵਰਿੰਦਰ ਘੁੰਮਣ ਵੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖੇ ਨੇ। ਸੋ ਜਿਹੜੇ ਲੋਕ ਨੇ ਇਹ ਅਜੇ ਤੱਕ ਯਕੀਨ ਹੀ ਨਹੀਂ ਕਰ ਪਾ ਰਹੇ ਕਿ ਇਸ ਤਰੀਕੇ ਨਾਲ ਜਿਹੜਾ ਹਾਦਸਾ। ਸੋ ਦੂਸਰੇ ਪਾਸੇ ਗੱਲ ਕਰੀਏ, ਇਸ ਹਾਦਸੇ ਤੋਂ ਬਾਅਦ ਜਿਹੜੇ ਅਵਾਰਾ ਪਸ਼ੂਆਂ ਦੇ ਵਾਸਤੇ ਕਾਫੀ ਲੋਕਾਂ ਦੇ ਵੱਲੋਂ ਜਿਹੜਾ ਵਿਰੋਧ ਵੀ ਉਸ ਦਾ ਹੋਣਾ ਸ਼ੁਰੂ ਹੋ ਗਿਆ ਤੇ ਉਸ ਉੱਪਰ ਜਿਹੜਾ ਕੰਮ ਹੈ ਉਹ ਵੀ ਕੀਤਾ ਜਾ ਰਿਹਾ। ਸੋ ਜਿਹੜੇ ਅਵਾਰਾ ਪਸ਼ੂ ਨੇ ਲਗਾਤਾਰ ਉਹਨਾਂ ਨੂੰ, ਕਿਉਂਕਿ ਰਾਜਵੀਰ ਜਵੰਦਾ ਦਾ ਜਿਹੜਾ ਹਾਦਸਾ ਹੋਇਆ ਸੀ, ਜਿਹੜਾ ਐਕਸੀਡੈਂਟ ਹੋਇਆ ਸੀ, ਇਹ ਇਹਨਾਂ ਅਵਾਰਾ ਪਸ਼ੂਆਂ ਦੇ ਕਰਕੇ ਹੀ ਹੋਇਆ ਸੀ। ਸੋ ਬਿਲਕੁਲ ਜਿਹੜਾ 17 ਅਕਤੂਬਰ ਨੂੰ ਹੋਏ ਜਿਹੜੇ ਪਾਠ ਦੇ ਭੋਗ ਹੈ ਉਹ ਪਾਏ ਜਾਣਗੇ। ਸੋ ਹੋਰ ਅਪਡੇਟ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮਨੂ ਚਾਵਲਾ ਨਾਲ ਮੈਂ ਰਾਹੁਲ ਅਰੋੜਾ, city home, Ludhiana.